hans raj hans ਤਾਂ ਕਹਿੰਦੇ ਕਿ ਜੀ ਮੈਂ ਅੱਕ ਗਿਆ ਜੀ ਹੁਣ, ਕਿ ਕਹਿੰਦੇ ਕਿ ਜੀ ਪਿੰਡਾਂ ਦੇ ਵਿੱਚ ਮੈਂ ਜਾਣਾ ਹੀ ਆਪਣਾ ਜਾਣਾ ਹੀ ਹੈ, ਤਾਂ ਹੁਣ ਕਹਿੰਦੇ ਕਿ ਪ੍ਰਸ਼ਾਸਨ ਦੇਖਦਾ ਕਿ ਕਿੱਦਾਂ ਲੈ ਕੇ ਜਾਣਾ ਕਹਿੰਦੇ ਕਿ।
ਨਹੀਂ ਹੁਣ ਯਾਰ ਕੀ ਕਰੀਏ ਦੱਸੋ। ਸੱਚੀ ਮੈਂ ਤਾਂ ਤੁਹਾਨੂੰ ਦੱਸਿਆ ਨਾ ਕਿ ਫਰੀਦਕੋਟ ਦੇ ਵਿੱਚ ਕਹਾਣੀ ਜਿਹੜੀ ਆ ਨਾ ਉਲਟ ਹੋ ਗਈ ਆ। ਹੰਸਰਾਜ ਹੰਸ ਤੇ ਹੁਣ ਇੱਥੋਂ ਤੱਕ ਕਹਿਣ ਲੱਗ ਪਿਆ। ਵੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਇਸ ਤਰ੍ਹਾਂ ਹੀ ਪੱਤਾ ਜਿਹੜਾ ਉਹ ਖੇਡਦੇ ਹੁੰਦੇ ਆ। ਹੰਸਰਾਜ ਹੰਸ ਨੇ ਹੁਣ ਐਸਸੀ ਹੋਣ ਦਾ ਪੱਤਾ ਖੇਡ ਦਿੱਤਾ। ਉਹਨੇ ਕਿਹਾ ਵੇਖੋ ਗੱਲ ਇਹ ਆ ਕਿ ਮੈਂ ਗਰੀਬ ਆਦਮੀ ਆ, ਮੈਨੂੰ ਦਬਾਉਂਦੇ ਆ। ਬਾਕੀ ਹੁਣ ਗਰੀਬ ਕਿਸ ਤਰ੍ਹਾਂ ਦੇ ਤੁਸੀਂ ਦੇਖੇ, ਇਹਨਾਂ ਦੇ ਘਰ-ਬਾਰ ਦੇਖੇ ਹੀ ਆ ਗਰੀਬ ਕਿਸ ਤਰ੍ਹਾਂ ਦੇ। ਦਲੇਰ ਮਹਿੰਦੀ ਵੀ ਗਰੀਬ ਹੀ ਕਹਿੰਦਾ ਹੁਣ ਆਪਣੇ ਆਪ ਨੂੰ। ਹੁਣ ਗਰੀਬ ਕਿਸੇ ਟਾਈਮ ਸੀ, ਮੈਂ ਖੁਦ ਮੰਨਦਾ ਕਿ ਹੰਸ, ਦੱਸੀ ਨਹੀਂ ਕਹਾਣੀ ਤੁਹਾਨੂੰ ਕਿ ਹੰਸਰਾਜ ਹੰਸ ਵਿਚਾਰਾ ਕੁਝ ਪੈਸੇ ਕਿਰਾਇਆ ਬਚਾਉਣ ਵਾਸਤੇ ਉਹਨਾਂ ਟਾਈਮਾਂ 'ਚ ਐਵੇਂ ਪੌੜੀਆਂ ਤੇ ਲਮਕਿਆ ਫਿਰਦਾ ਸੀਗਾ।
ਨਹੀਂ, ਵਾਕਈ ਗਰੀਬ ਆ ਮਿੰਟੂ ਜੀ, ਮੈਂ ਤੁਹਾਨੂੰ ਦੱਸਦਾ ਗਾ।
ਉਧਰੋਂ ਐਡੇ ਐਡੇ ਵਾਲ, ਬੁਰਾ ਹਾਲ।
ਉਹਨੇ ਦੀਪਕ ਜਿਹੜਾ ਉਹ ਕੁਕੜੂ ਕੜੂ ਵਾਲਾ ਉਹਨਾਂ ਨੇ ਬਣਾਇਆ ਤੇ ਉਹ ਕਹਿੰਦੇ ਕਿ ਪੁਲਿਸ ਵਾਲਾ ਬਣ ਕੇ ਉਹਨਾਂ ਨੇ ਬਣਾਇਆ, ਕਹਿੰਦੇ ਕਿ ਜੀ ਕੁਕੜੂ ਕੁੜੂ ਬਣਾਉਣ ਲੱਗੇ, ਉਹ ਕਹਿੰਦੇ ਜੀ ਕਿ ਪੈਸੇ ਦਵਾਓ ਸਾਨੂੰ ਖਰਚਾ ਪਾਣੀ। hans raj hans ਉੱਥੇ ਵੀ ਕਹਿੰਦਾ ਕਿ ਨਹੀਂ ਨਹੀਂ ਪੈਸੇ ਨਹੀਂ ਹੈਗੇ, ਮੈਂ ਆ ਕੇ ਮਿਲੂੰਗਾ ਤੈਨੂੰ ਯਾਰ ਕਹਿੰਦਾ।
ਨਹੀਂ ਗਰੀਬ ਐਵੇਂ ਲੱਛਣ ਕਰਦਾ ਯਾਰ ਬਾਈ ਹੰਸਰਾਜ। ਉਸਤਾਦ ਜੀ, ਹੰਸਰਾਜ ਹੰਸ ਉਹ ਕਲਾਕਾਰ ਰਿਹਾ ਜਿਸ ਨੇ ਦਹਾਕਿਆਂ ਬੱਧੀ ਰਾਜ ਕੀਤਾ ਇੰਡਸਟਰੀ ਤੇ, ਔਰ ਇੱਕ ਸਟੇਜ ਦਾ ਇਹਦਾ ਜਿਹੜਾ ਰੇਟ ਸੀਗਾ ਨਾ, ਪੁੱਛ ਕੇ ਦੇਖ ਲਿਓ ਪੁਰਾਣੇ ਸਮੇਂ ਦੇ ਵਿੱਚ ਮੈਨੇਜਰ ਕੋਈ ਰਿਹਾ ਹੋਵੇ ਇਹਨਾਂ ਦਾ ਤਾਂ ਕੈਸਟ ਆਉਣ ਤੋਂ ਪਹਿਲਾਂ ਹੀ ਸੈਲ ਹੋ ਜਾਂਦੀ ਸੀਗੀ।
ਜੀ,
ਟੀ ਸੀਰੀਜ਼ ਦੇ ਨਾਲ ਕੰਟਰੈਕਟ ਸੀਗਾ। ਜਿਸ ਟਾਈਮ ਮਤਲਬ ਕਿ ਕਲਾਕਾਰ ਤਰਸਦੇ ਹੁੰਦੇ ਸੀਗੇ ਨਾ ਕਿ ਟੀ ਸੀਰੀਜ਼ 'ਚ ਰਿਕਾਰਡ ਹੋ ਜਾਈਏ, ਟਿਪਸ 'ਚ ਰਿਕਾਰਡ ਹੋ ਜਾਈਏ, ਵੀਨਸ 'ਚ ਰਿਕਾਰਡ ਹੋ ਜਾਈਏ, ਸਾਗਾ 'ਚ ਰਿਕਾਰਡ ਹੋ ਜਾਈਏ, ਉਸ ਟਾਈਮ ਹੰਸ ਦਾ ਕੰਟਰੈਕਟ ਸੀਗਾ ਟੀ ਸੀਰੀਜ਼ ਨਾਲ ਤਾਂ ਤੁਸੀਂ ਸੋਚ ਕੇ ਦੇਖੋ।
ਜੀ।
ਹਾਂ ਠੀਕ ਆ, ਗਰੀਬ ਤੇ ਚੰਨੀ ਵੀ ਆ,
ਗੱਲ ਇਹ ਵੀ ਠੀਕ ਹੈ,
ਗਰੀਬ ਤਾਂ ਚੰਨੀ ਵੀ ਆ, ਗਰੀਬ ਤਾਂ ਮੈਂ ਵੀ ਆ, ਕਹਿਣ ਨੂੰ ਤਾਂ ਮੈਂ ਵੀ ਆ, ਮੈਂ ਤਾਂ ਕਹਿੰਦਾ ਕਿ ਹਾਂ ਸੀਗੇ ਯਾਰ ਕਿਸੇ ਟਾਈਮ ਦਾਣੇ ਦਾਣੇ ਦੇ ਮੁਹਤਾਜ ਸੀ, ਹੁਣ ਐਵੇਂ ਮਰੂ ਮਰੂ ਕਰੀ ਜਾਈਏ।
ਪਰ ਅਸਲ ਗਰੀਬ ਨਹੀਂ ਨਾ ਦਿਖਦਾ।
ਇਹ ਉਹ ਨੇ ਜਿਨ੍ਹਾਂ ਨੇ ਆਪਣੀ ਗਰੀਬੀ ਨਿਕਲ ਗਈ ਆ, ਇਹਨਾਂ ਨੇ ਗਰੀਬੀ ਹਾਲੇ ਜਿਹੜੀ ਆ ਸਿਆਸਤ ਚੋਂ ਨਹੀਂ ਕੱਢੀ, ਬਸ ਆ ਨੀਅਤ ਚੋਂ ਨਹੀਂ ਕੱਢੀ ਆ। ਇਹ ਗਰੀਬ ਬਣ ਜਾਣਗੇ, ਵਿਕਟਮ ਬਣ ਜਾਣਗੇ, ਮਤਲਬ ਕਿ ਰਾਜਨੀਤਿਕ ਲੋੜ ਹੈ। ਉਹਦਾ ਤੁਸੀਂ ਦੇਖਿਆ ਇੱਥੇ ਆ ਕੇ ਜਨਤਾ ਦੇ ਵਿੱਚ ਹੋਰ ਹੀ ਬਾਣਾ ਜਿਹੜਾ, ਚਲੋ ਮੈਂ ਨਿੱਜੀ ਜ਼ਿੰਦਗੀ ਤੇ ਨਹੀਂ ਜਾਂਦਾ। ਹੁਣ ਪਹਿਰਾਵਾ ਦੇਖੋ, ਤੇ ਅੱਜ ਜਿੱਦਣ ਥੋੜ੍ਹੇ ਦਿਨ ਪਹਿਲਾਂ ਇੱਕ ਫਿਲਮ ਦੀ ਕਰਨ ਡਿਆ ਸੀ ਪ੍ਰਮੋਸ਼ਨ, ਹੰਸਰਾਜ ਹੰਸ ਨੇ ਲਕੀਰਾਂ ਵਾਲਾ ਕੋਟ ਪਾਇਆ ਤੇ ਐਡਾ ਉੱਤੇ ਟੋਪ ਪਾਇਆ, ਜਿਹੜਾ ਗੋਲ ਜਿਹਾ ਟੋਪ ਹੁੰਦਾ।
ਜੀ।
ਮੈਂ ਕਿਹਾ ਤੇ ਉਹ ਅੰਗਰੇਜ਼ੀ ਫਿਲਮਾਂ 'ਚ ਨਹੀਂ, ਅੰਗਰੇਜ਼ ਜਿਹਾ ਇੱਕ ਹਿੰਦੀ ਫਿਲਮਾਂ 'ਚ ਆਉਂਦਾ ਹੁੰਦਾ ਸੀ, ਮੈਂ ਕਿਹਾ ਉਹ ਆ ਗਿਆ ਕਿਤੇ ਪ੍ਰਮੋਸ਼ਨ ਤੇ। ਬਾਅਦ 'ਚ ਪਤਾ ਲੱਗਿਆ ਜਦ ਬੋਲਿਆ ਇਹ ਤੇ ਹੰਸਰਾਜ ਹੰਸ ਆ।
ਮਤਲਬ ਕਿ ਲੋੜ ਅਨੁਸਾਰ ਇਹ ਲੋਕ ਜਿਹੜੇ ਸ਼ਾਹੀ ਜ਼ਿੰਦਗੀ ਜਿਉਂਦੇ ਆ, ਫਕੀਰ ਵੀ ਬਣ ਜਾਂਦੇ ਨੇ। ਅਮੀਰ ਲੋਕ ਲੋੜ ਵੇਲੇ ਆਪਣੀ ਉਹ ਜਿਹੜੀ ਪੁਰਾਣੀ ਗੁਰਬਤ ਹੈ, ਸਾਬਕਾ ਗੁਰਬਤ ਹੈ, ਸਾਬਕਾ ਗਰੀਬੀ ਹੈ, ਉਹਨੂੰ ਪੇਸ਼ ਵੀ ਕਰ ਦਿੰਦੇ ਨੇ।
ਜੀ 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 ਜੀ। ਇਧਰਲੇ ਪਾਸੇ ਇੱਕ ਵੀਰ ਦਾ ਕਮੈਂਟ ਆਇਆ ਜੀ, ਕਹਿੰਦੇ ਕਿ ਇਹ ਕਿੱਦਾਂ ਦਾ ਗਰੀਬ ਹੈ ਜੀ, ਕਹਿੰਦੇ ਕਿ ਬਾਈ ਹਰੇਕ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਜੀ।
ਇਹਦੀ ਡਿਕਲੇਰੇਸ਼ਨ ਵੀ ਦੇਖਦੇ ਹਾਂ ਆਪਾਂ, ਕੋਈ ਨਹੀਂ, ਚੈੱਕ ਕਰ ਲੈਣੀ ਚਾਹੀਦੀ ਹੈ, ਜਾਣਕਾਰੀ ਮਿਲਦੀ ਹੈ।
ਜੀ। ਜੀ, ਤੇ ਇਦਾਂ ਦਾ ਗਰੀਬ ਤਾਂ ਹਰ ਹੋਣਾ ਚਾਹੀਦਾ, ਹਰ ਬੰਦਾ ਹੀ ਪੰਜਾਬ ਦੇ ਵਿੱਚ ਹੋਣਾ ਚਾਹੀਦਾ ਜੀ, ਵਿੱਕੀ ਜੀ ਕਹਿੰਦੇ ਪਏ ਆ ਜੀ, ਕਹਿੰਦੇ ਕਿ। ਤੇ ਚਲੋ ਕੋਈ ਗੱਲ ਨਹੀਂ ਬਾਈ, ਤਾਂ ਇਸ ਦੇ ਨਾਲ ਮੈਂ ਕੋਈ ਕਮੈਂਟ ਹੋਰ ਦੇਖ ਲੈਣਾ ਜੀ। ਫਿਰ ਇਸ ਤਰ੍ਹਾਂ ਦਾ ਕੱਲ ਨੂੰ ਕਹਿੰਦੇ ਕਿ ਦਲਜੀਤ ਸਾਂਝ ਵੀ ਆਖੂਗਾ ਜੀ ਕਿ ਮੈਂ ਵੀ ਗਰੀਬ ਹਾਂ ਜੀ, ਕਹਿੰਦੇ।
ਬਿਲਕੁਲ ਸਹੀ ਹੈ, ਕਿਸੇ ਟਾਈਮ ਤਾਂ ਗਰੀਬ ਹੁੰਦਾ ਬੰਦਾ, ਉਹ ਤਾਂ ਮੰਨਣ ਵਾਲੀ ਗੱਲ ਆ।
ਸਾਰੇ ਹੀ ਆਖ ਦੇਣਗੇ ਫਿਰ ਤਾਂ। ਜੀ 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 ਜੀ।
ਆ ਲਓ, 10 ਕਰੋੜ ਦਾ ਤਾਂ ਐਲਾਨੀਆ ਹੈ ਇਹਦਾ, 10 ਕਰੋੜ 78 ਲੱਖ 39,878 ਦੇ ਐਸੈਟਸ 2009 ਚ।
ਤੇ ਅੱਛਾ ਜੀ।
2009 ਦੇ ਵਿੱਚ, ਤੇ ਲਾਸਟ ਇਲੈਕਸ਼ਨ ਵੀ ਆਪਾਂ ਕੱਢ ਲੈਨੇ ਆ, ਹੰਸਰਾਜ ਹੰਸ ਜੀ ਉਦੋਂ ਕਿਆ ਕਰ ਰਹੇ ਥੇ?
ਦੱਸ ਦਿਓ ਜਰਾ ਉਦੋਂ ਗਰੀਬੀ ਕਿੰਨੀ ਸੀਗੀ ਹੰਸਰਾਜ ਜੀ ਦੇ, ਇਹ ਵੀ ਦੱਸ ਦਿਓ।
ਹਾਂਜੀ, ਉਸ ਟਾਈਮ ਗਰੀਬੀ ਜਿਹੜੀ ਇਹਨਾਂ ਦੀ ਉਹ ਫਿਰ 10 ਕਰੋੜ 78 ਲੱਖ ਤੇ ਖੜੀ ਆ।
ਅੱਛਾ,
ਯਾਨੀ ਵੇਖ ਲਓ, ਘਟੇ ਨਹੀਂ ਪੈਸੇ, ਘਟੇ ਨਹੀਂ ਹੈ।
ਉਹ ਅਸਲ 'ਚ ਤਾਂ ਗਰੀਬ ਕਹਿੰਦੇ, ਉਹ ਕਹਿੰਦੇ ਕਿ ਯਾਰ ਵਧੇ ਹੀ ਨਹੀਂ ਕੰਮ, ਉਹ ਤੋਂ ਬਾਅਦ ਤਾਂ ਮੈਂ ਤਾਂ ਉੱਥੇ ਹੀ ਖੜ ਗਿਆ
ਯਾਨੀ ਕਰੋੜਪਤੀ, ਇਹ ਕਰੋੜਪਤੀ ਫਕੀਰ ਤੇ ਕਰੋੜਪਤੀ ਗਰੀਬ ਹੈ, ਇਹਨੂੰ ਕਹਿ ਸਕਦੇ ਆ।
ਜੀ।